ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਹਲਕਾ ਖੇਮਕਰਨ ਅੰਦਰ ਅੱਜ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਹਲਕਾ ਖੇਮਕਰਨ ਤੋਂ ਐਮਐਲਏ ਸਰਦਾਰ ਸਰਵਨ ਸਿੰਘ ਧੁੰਨ ਵੱਲੋਂ ਪਿੰਡ ਵਾਂ ਤਾਰਾ ਸਿੰਘ ਵਿਖੇ ਸਰਪੰਚ ਰਣਜੀਤ ਸਿੰਘ ਰਾਣਾ ਦੀ ਅਗਵਾਈ ਹੇਠ ਸਰਕਾਰੀ ਸਕੂਲ ਦੇ ਨਵੇਂ ਬਣੇ ਕਮਰਿਆਂ ਦਾ ਉਦਘਾਟਨ ਕੀਤਾ ਗਿਆ। ਮੀਡੀਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਪੰਜਾਬ ਵਿੱਚ ਪਹਿਲਾਂ ਵੀ ਕਈ ਮੰਤਰੀ ਰਹਿ ਚੁੱਕੇ ਹਨ, ਪਰ ਕੋਈ ਵੀ ਅਜਿਹਾ ਮੰਤਰੀ ਨਹੀਂ ਹੋਇਆ ਜੋ ਸਰਕਾਰੀ ਸਕੂਲਾਂ ਵਿੱਚ ਪਹੁੰਚਿਆ ਹੋਵੇ। ਮੇਰਾ ਇੱਕੋ ਇੱਕ ਟੀਚਾ ਹੈ, ਪੰਜਾਬ ਦੇ ਸਿੱਖਿਆ ਨੂੰ ਖੇਤਰ ਨੂੰ ਉੱਚਾ ਚੁੱਕ ਸਕਾਂ ਅਤੇ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਵੱਲੋਂ ਚੌਂਤੀ ਕਰੋੜ ਦੀ ਲਾਗਤ ਨਾਲ ਸਕੂਲਾਂ ਦਾ ਵਿਕਾਸ ਕਾਰਜ ਜਿਹੜਾ ਕਰਵਾਇਆ ਗਿਆ ਅਤੇ ਆਉਣ ਵਾਲੇ ਦਿਨਾਂ ਵਿੱਚ ਸਕੂਲਾਂ ਦਾ ਹੋਰ ਵੀ ਸੁਧਾਰ ਹੋਵੇਗਾ। ਆਓ ਵੇਖਦੇ ਹਾਂ ਖੇਮਕਰਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਇਸ਼ੂ ਐਂ ਲੱਗਦਾ ਸੀ ਸਕੂਲ ਤਾਂ ਕਿਸੇ ਪਾਸੋਂ ਲੱਗਦਾ ਹੀ ਨਹੀਂ ਸੀ, ਤੇ ਅੱਜ ਅਸੀਂ ਜਦੋਂ ਆ ਰਹੇ ਸੀ ਸਕੂਲ ਵੱਲ, ਕਈ ਕਿਲੋਮੀਟਰਾਂ ਤੋਂ ਇੰਨੀ ਲੰਬੀ ਚਾਰ ਦੀਵਾਰੀ ਹੈ ਤਿੰਨੋਂ ਚਾਰੋਂ ਪਾਸੋਂ ਜਿਹੜੀ ਹੋਈ ਕਿ ਕਈ ਕਿਲੋਮੀਟਰਾਂ ਤੋਂ ਸਕੂਲ ਦੂਰੋਂ ਚਮਕਦਾ ਆ ਰਿਹਾ, ਪਤਾ ਲੱਗਦਾ ਕਿ ਕੋਈ ਸਰਕਾਰੀ ਇਮਾਰਤ ਹੈ। ਤੇ ਉਸ ਸਕੂਲ ਦੇ ਵਿੱਚ ਹੁਣ ਗਰਾਊਂਡ ਦੇ ਵਿੱਚ ਟਰੈਕ ਬਣ ਰਿਹਾ। ਮੈਂ ਸਵੇਰ ਦਾ ਅੱਠ ਵਜੇ ਦਾ ਜੀ ਤੁਹਾਡੇ ਇਲਾਕੇ 'ਚ ਬਾਰਡਰ ਦੇ ਪਿੰਡਾਂ 'ਚ ਇਹ ਕੋਈ ਮੈਂ ਵੀ ਚਾਹੁੰਦਾ ਮੈਂ ਮੰਤਰੀ ਆਰਾਮ ਨਾਲ ਚੰਡੀਗੜ੍ਹ ਬੈਠ ਸਕਦਾ ਸੀ। ਦੋ ਹਜ਼ਾਰ ਬਾਈ ਤੋਂ ਪਹਿਲਾਂ ਕਦੀ ਵੀ ਕੋਈ ਮੰਤਰੀ, ਸਿੱਖਿਆ ਮੰਤਰੀ ਤੁਹਾਡੇ ਬਾਰਡਰ ਬੈਲਟ ਦੇ ਸਕੂਲਾਂ 'ਚ ਨਹੀਂ ਆਇਆ। ਮੈਂ ਆ ਆ ਕੇ ਸਕੂਲ ਦੇਖੇ, ਤਿੰਨ ਸੌ ਤੋਂ ਵੱਧ ਟੀਚਰ, ਚੌਂਤੀ ਕਰੋੜ ਰੁਪਇਆ। ਅੱਜ ਕੋਈ ਵੀ ਸਰਕਾਰੀ ਸਕੂਲ ਦੇਖਿਓ, ਉਹਦੀ ਚਾਰ ਦੀਵਾਰੀ ਚਮਕੂਗੀ, ਅੰਦਰ ਕੋਈ ਨਾ ਕੋਈ ਕੰਮ ਚੱਲਦਾ ਪਿਆ। ਇਹ ਵੀ ਨਹੀਂ ਕਹਿੰਦੇ ਸਾਰਾ ਕੁਝ ਠੀਕ ਹੋ ਗਿਆ, ਅਜੇ ਬਹੁਤ ਕੰਮ ਕਰਨਾ ਬਾਕੀ ਹੈ।
ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਉਹਨਾਂ ਦੇ ਨਾਲ ਆਈ ਉਹਨਾਂ ਦੀ ਸਾਰੀ ਟੀਮ, ਸਾਡੇ ਜ਼ਿਲ੍ਹੇ ਦੇ ਡੀਓ ਸਾਹਿਬ, ਬੀਓ ਸਾਹਿਬ, ਸਾਡੇ ਇਸ ਹਲਕੇ ਦੇ ਕੋਆਰਡੀਨੇਟਰ ਹਰਪ੍ਰਤਾਪ ਜੀ ਅਤੇ ਵੱਖ-ਵੱਖ ਪਿੰਡਾਂ ਚੋਂ ਆਏ ਸਰਪੰਚ ਸਾਹਿਬ ਅਤੇ ਵਾਂ ਨਗਰ ਦੇ ਮੇਰੇ ਮੋਹਤਬਰ ਸੱਜਣ ਸਰਪੰਚ ਸਾਹਿਬ, ਮੇਰੀਆਂ ਭੈਣਾਂ, ਬੱਚੇ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਤਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਵਾਂ ਨਗਰ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਜਿੰਨੀਆਂ ਵੱਡੀਆਂ ਗ੍ਰਾਂਟਾਂ ਸਾਡੇ ਪਿੰਡਾਂ ਨੂੰ ਦਿੱਤੀਆਂ, ਸਾਡੇ ਇਸ ਨਗਰ ਨੂੰ ਆ ਜਿਹੜੀ ਚਾਰ ਦੀਵਾਰੀ ਹੈ, ਵੀਹ ਲੱਖ ਰੁਪਏ ਦੀ ਲਾਗਤ ਨਾਲ ਚਾਰ ਦੀਵਾਰੀ ਹੋਈ ਹੈ। ਮੰਤਰੀ ਸਾਹਿਬ, ਇਹਨਾਂ ਸਕੂਲਾਂ 'ਚ ਕਦੀ ਡੰਗਰ ਚਰਿਆ ਕਰਦੇ ਸੀ, ਪਰ ਜਦੋਂ ਦੀ ਮਾਨ ਸਰਕਾਰ ਆਈ ਹੈ, ਜਦੋਂ ਦੀ ਆਪ ਦੀ ਅਗਵਾਈ ਥੱਲੇ, ਆਪ ਜੀ ਦੀ ਅਗਵਾਈ ਥੱਲੇ ਜਿਹੜਾ ਸਿੱਖਿਆ ਦਾ ਮੰਤਰਾਲਾ ਆਇਆ, ਤੁਸੀਂ ਇੱਕ ਪੰਜਾਬ ਦੇ ਵਿੱਚ ਨਵੀਂ, ਮੈਂ ਸਮਝਦਾ ਕਿ ਤਬਦੀਲੀ ਲੈ ਕੇ ਆਂਦੀ ਹੈ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਸਵੇਰ ਦੇ ਇੰਨੀ ਗਰਮੀ ਸਾਡੇ ਨਾਲ ਹੋ, ਸਾਡੇ ਨਿਯੋਤੇ ਦੇ ਉੱਤੇ। ਅੱਜ ਅਸੀਂ ਖੇਮਕਰਨ ਦੇ ਬਾਰਡਰ ਦੇ ਪਿੰਡਾਂ ਦੇ ਵਿੱਚ, ਸਾਰਾ ਮੀਡੀਆ ਤੁਸੀਂ ਸਭ ਨਾਲ ਹੋ, ਤੁਸੀਂ ਦੇਖਿਆ ਇਹ ਚੌਥਾ ਪੰਜਵਾਂ ਪਿੰਡ ਹੈ। ਪਹਿਲਾਂ ਕਲਸ ਗਏ, ਫਿਰ ਮਸਤਗੜ੍ਹ ਗਏ, ਫਿਰ ਮਹਿੰਦੀਪੁਰ ਗਏ, ਫਿਰ ਖੇਮਕਰਨ ਗਏ ਤੇ ਹੁਣ ਅਵਾਨ ਤਾਰਾ ਸਿੰਘ। ਸਾਰੇ ਪਿੰਡਾਂ 'ਚ ਕੰਮ ਹੋਏ ਆ, ਲੋਕਾਂ ਦੇ ਤੁਹਾਡੇ ਸਾਹਮਣੇ ਪੁੱਛਿਆ ਨਾ ਤਾਂ ਕਦੀ ਪਹਿਲਾਂ ਕਦੀ ਕੋਈ ਸਿੱਖਿਆ ਮੰਤਰੀ ਇੱਥੇ ਆਇਆ ਸੀ। ਚੌਂਤੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਧੁੰਨ ਸਾਹਿਬ ਨੇ ਇੱਥੇ ਸਿੱਖਿਆ ਦੇ ਸਰਕਾਰੀ ਸਕੂਲਾਂ 'ਚ ਕੰਮ ਕਰਾਇਆ ਤੇ ਮੇਰਾ ਤੀਜਾ ਜਾਂ ਚੌਥਾ ਗੇੜਾ ਹੈ ਤੇ ਹੋਰ ਇਹਨੂੰ ਹੋਰ ਬੈਟਰ ਕਰਾਂਗੇ। ਤਿੰਨ ਸੌ ਟੀਚਰ ਇਕੱਲੇ ਖੇਮਕਰਨ ਇਲਾਕੇ 'ਚ ਆਏ, ਇਹਨੂੰ ਹੋਰ ਵਧੀਆ ਕਰਾਂਗੇ।
ਸਰ, ਇੱਕ ਚੀਜ਼ ਦੇਖਣ ਨੂੰ ਮਿਲਦੀ ਕਿ ਟੀਚਰ ਜ਼ਿਆਦਾਤਰ ਗੌਰਮੈਂਟ ਤਾਂ ਨਹੀਂ ਆਉਂਦੇ ਕਿ ਦੂਰ ਪੈਂਦਾ ਵਾ ਤੇ ਕਹਿੰਦੇ ਪੈਸੇ ਵੀ ਘੱਟ ਮਿਲਦੇ, ਕੀ ਉਹਨਾਂ ਵਾਸਤੇ ਕਿਸ ਤਰ੍ਹਾਂ ਦਾ ਹੋਵੇਗਾ?
ਤੁਸੀਂ ਚਲੋ।
ਹਾਂਜੀ ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਵਾਂ ਤਾਰਾ ਸਿੰਘ ਵਿਖੇ ਜਿਹੜੇ ਸਿੱਖਿਆ ਮੰਤਰੀ ਪਹੁੰਚੇ ਆ, ਕੀ ਪ੍ਰੋਗਰਾਮ ਸੀ ਤੇ ਕੀ ਕਹਿਣਾ ਚਾਹੋਗੇ ਸਰ?
ਸਾਡੇ ਸਕੂਲ ਦੇ ਸਿੱਖਿਆ ਮੰਤਰੀ ਪਹੁੰਚਣ ਤੇ ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਕੀਤੀ ਸੀ ਤੇ ਇੱਕ ਗਰਾਊਂਡ ਵਾਸਤੇ ਸਾਨੂੰ ਉਹਨਾਂ ਨੇ ਦਿੱਤੀ ਹੋਈ ਸਕੂਲ ਨੂੰ, ਉਹਦੇ ਵਾਸਤੇ ਆਏ ਸੀ। ਉਹਨਾਂ ਦਾ ਨੀਂਹ ਪੱਥਰ ਰੱਖਿਆ ਉਹਨਾਂ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਸਰਵਨ ਸਿੰਘ ਧੁੰਨ ਐਮਐਲਏ ਤੇ ਸਿੱਖਿਆ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਡਾ ਨਾਂ ਤੇ ਤੁਹਾਡਾ ਪਿੰਡ ਕਿਹੜਾ?
ਤੇ ਮੇਰਾ ਨਾਮ ਰਣਜੀਤ ਸਿੰਘ ਰਾਣਾ, ਪਿੰਡ ਵਾਂ ਤਾਰਾ ਸਿੰਘ।
ਸਰਪੰਚ ਤੁਸੀਂ?
ਸਰਪੰਚ।
ਤੇ ਪਹਿਲਾਂ ਵੀ ਕੋਈ ਅ, ਜਿਸ ਤਰ੍ਹਾਂ ਸਰਕਾਰਾਂ ਬਣਦੀਆਂ ਨੇ, ਕੋਈ ਸਿੱਖਿਆ ਮੰਤਰੀ ਇਸ ਖੇਤਰ ਦੇ ਵਿੱਚ ਆਇਆ ਪਹਿਲਾਂ ਵੀ?
ਨਹੀਂ, ਅੱਜ ਤੱਕ ਤੇ ਕੋਈ ਨਹੀਂ ਜੀ ਸਾਡੇ ਆਇਆ, ਪਹਿਲੀ ਵਾਰੀ ਸਾਡੇ ਸਿੱਖਿਆ ਮੰਤਰੀ ਸਕੂਲ ਦੇ।
ਤੇ ਕਿਸ ਤਰ੍ਹਾਂ ਦਾ ਜਿਹੜਾ ਮਹਿਸੂਸ ਹੋਣ ਦਿਆ ਅੱਜ ਅ, ਸਕੂਲਾਂ ਨੂੰ, ਜੇ ਆਪਾਂ ਗੱਲ ਕੀਤੀ ਜਾਵੇ ਸਿੱਖਿਆ ਦੀ, ਤੇ ਕੋਈ ਸੁਧਾਰ ਕਿੰਨਾ ਕੁ ਹੋਇਆ?
ਜੀ, ਬਹੁਤ ਜ਼ਿਆਦਾ ਸੁਧਾਰ ਹੋਇਆ ਹੈ ਸਾਡੇ ਸਕੂਲ ਦੇ ਵਿੱਚ, ਪੂਰੇ ਪ੍ਰਬੰਧ ਨੇ, ਬਹੁਤ ਵਧੀਆ ਸਕੂਲ ਦੇ ਵਿੱਚ ਪ੍ਰਬੰਧ ਹੈ।